ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਨੱਥੋਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ। ਪਹਿਲਾਂ ਵੀ ਆਪਾਂ ਇਸ ਘਰੋਂ ਕਈ ਵੀਡੀਓ ਬਣਾਈਆਂ ਨੇ ਜੀ। ਅੱਜ ਤੋਕੜ ਗੱਭਣ ਨਗੀਨਾ ਜਰਸੀ ਪੰਜਾਬ ਵਾਲੀ ਸੇਲ ਆ ਜੀ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਚਮਕੌਰ ਸਿੰਘ, ਪਿੰਡ ਨੱਥੋਕੇ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਤਰਤਾਲੀ ਅੜਤਾਲੀ ਸੱਤ ਸੌ।
ਠੀਕ ਆ ਬਾਈ, ਜਿਹੜੀ ਪਹਿਲਾਂ ਵੀਡੀਓ ਬਾਈ ਵਹਿ ਗਿਆ ਮਾਲ ਜੀ?
ਹਾਂ, ਵਗ ਗਿਆ ਵੀਰੇ।
ਠੀਕ ਆ ਬਾਈ, ਸੂਆ ਕਿੰਨਵਾਂ ਸੂਈ ਵੀ ਹੈ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਠੀਕ ਆ ਜੀ, ਤੀਜੇ ਹਫਤੇ ਗੱਭਣ ਆ ਜੀ?
ਤੀਜੇ ਵਾਸਤੇ ਸਾਢੇ ਚੌ ਮਹੀਨਿਆਂ ਦੀ ਗੱਭਣ ਹੈ ਜੀ।
ਸਾਢੇ ਚਾਰ ਮਹੀਨੇ ਦੀ ਗੱਭਣ, ਚੈੱਕ ਪਾਸ। ਦੁੱਧ ਬਾਈ?
ਹਾਂਜੀ। ਦੁੱਧ ਇਹ ਥੱਲੇ ਬਾਰਾਂ ਕਿਲੋ ਆ, ਗਿਆਰਾਂ ਕਿਲੋ ਆਪਾਂ ਚਵਾ ਕੇ ਦੇ ਦਾਂਗੇ।
ਠੀਕ ਆ ਜੀ।
ਹਾਂ, ਕਿਲੋ ਘੱਟ ਹੀ ਦੱਸਦੇ ਆ ਆਪਾਂ।
ਥਣਾ ਦੀ ਓਕੇ ਆ ਬਾਈ?
ਜਮਾਂ ਵੀਰੇ, ਪੂਰ ਕੋਈ ਭੂਰ ਛਿੱਟਾ ਨਹੀਂ।
ਕੋਈ ਭੂਰ ਛਿੱਟਾ ਨੀ ਗਾ।
ਜਮਾਂ ਜੀ।
ਠੀਕ ਆ ਬਾਈ, ਜੇ ਕੋਈ ਵੀਰ ਬਾਈ ਚੈੱਕ ਕਰਵਾਉਣੀ ਚਾਹੁੰਦਾ ਹੋਵੇ?
ਕੋਈ ਗੱਲ ਨਹੀਂ, ਚੈੱਕ ਕਰਾ ਲੇ। ਸਾਢੇ ਚੌ ਮਹੀਨਿਆਂ ਦੀ ਗੱਭਣ ਆਪਣੀ ਚੈੱਕ ਕਰਾਈ ਵੀ ਆ, ਘਰ ਦੀ ਆ।
ਠੀਕ ਹੈ।
ਵੈਸੇ ਉਦਾਂ ਆਪਣਾ ਵਪਾਰ ਦਾ ਕੰਮ ਵੀ ਆ, ਇਹ ਵੈੜ ਘਰ ਦੀ ਆ ਆਪਣੀ।
ਇਹ ਘਰ ਦੀ ਹੈ ਜੀ।
ਹਾਂਜੀ ਬਾਈ।
ਤੋਰ ਕੇ ਦਿਖਾ ਦੀ ਬਾਈ।
ਹਾਂਜੀ।
ਸੋਹਣੀ ਪੰਜਾਬ ਵਾਲੀ ਜਰਸੀ, ਕੱਦ ਕਾਠ ਵੀ ਚੰਗਾ ਜੀ, ਵਜਨ ਵੀ ਚੰਗਾ। ਦੁੱਧ ਬਾਈ ਦੱਸਦਾ ਬਾਰਾਂ ਕਿਲੋ ਆ, ਪਰ ਗਿਆਰਾਂ ਕਿਲੋ ਮੇਰੇ ਘਰੇ ਦੋ ਟਾਈਮ ਚੋਲਿਓ, ਚਾਰ ਚੋਲਿਓ, ਚਾਹੇ ਛੇ ਚੋਲਿਓ। ਸਾਢੇ ਚਾਰ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਸਪੈਸ਼ਲ ਬੇਨਤੀ ਹੈ ਜੀ ਮੇਰੀ, ਡਾਕਟਰ ਆਪਦਾ ਨਾਲ ਜ਼ਰੂਰ ਲੈ ਕੇ ਆਇਓ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗੈਪ ਤੇ ਲੱਗੀ, ਹੱਥੀ ਚਵਾਈ ਵਾਲੇ। ਬਾਕੀ ਹਵਾਨੇ ਤੇ ਵੇਂਜ ਚੈੱਕ ਕਰ ਸਕਦੇ ਹੋ। ਸੱਜਰ ਨੇ ਬਾਈ ਕਿੰਨਾ ਦੁੱਧ ਦਿੱਤਾ ਇਹਨੇ?
ਸੱਜਰ ਥੱਲੇ ਵੀਹ ਕਿਲੋ ਸੀਗਾ ਬਾਈ।
ਵੀਹ ਕਿਲੋ, ਕੋਈ ਬਾਲਾ ਵੀ ਨਹੀਂ ਬਾਈ, ਵੱਡੀ ਆ, ਵਜਨ ਵਾਲੀ ਹੈ ਜਰਸੀ। ਬਾਕੀ ਬਰੀਡ ਦੇ ਪੱਖ ਤੋਂ ਅੰਤ ਕੋਈ ਨਹੀਂ, ਵੇਂਜ ਮੋਟੀਆਂ ਸਟਰੋਂਗ ਗੁੱਟ ਵਰਗੀਆਂ ਹੁੰਦੀਆਂ, ਦੇਖ ਸਕਦੇ ਹੋ ਤੁਸੀਂ ਦੋਨੇ ਪਾਸੋਂ।
ਚਾਰ ਦਿਨ ਕੁ ਚੋ ਕੇ ਲੈ ਜੇ ਬਾਈ ਕੋਈ ਚੱਕਰ ਹੀ ਨਹੀਂ ਕਰ।
ਠੀਕ ਹੈ ਜੀ, ਬਾਈ ਕਹਿੰਦਾ ਮੇਰੇ ਘਰੋਂ ਚਾਹੇ ਕੋਈ ਚਾਰ ਡੰਗ ਚੋ ਕੇ ਲੈ ਜੇ, ਆਪਣੀ ਜ਼ਿੰਮੇਵਾਰੀ ਹੋਊਗੀ। ਗਿਆਰਾਂ ਕਿਲੋ ਆਪਦਾ ਕੰਡਾ ਬਾਲਟੀ ਨਾਲ ਲੈ ਕੇ ਆਇਓ, ਜੋਖ ਲਿਓ ਜੀ।
ਦੁੱਧ ਤਾਂ ਬਾਰਾਂ ਕਿਲੋ ਹੀ ਕੱਢ ਦੇਣੇ ਆਪਾਂ, ਕਿਲੋ ਘੱਟ ਹੀ ਦੱਸਦੇ ਆ।
ਬਾਕੀ ਘੱਟ ਹੀ ਤਾਂ ਠੀਕ ਹੈ ਜੀ।
ਹਾਂਜੀ।
ਰੰਗ ਬਾਈ ਦੀ ਪੂਰੀ ਚੰਗੀ ਆ, ਕੱਦ ਵੀ ਪੂਰਾ ਚੰਗਾ, ਰੀਜਨਲ ਪੰਜਾਬ ਵਾਲੀ ਜਰਸੀ ਆਪਾਂ ਕਹਿ ਸਕਦੇ ਆ ਜੀ ਇਹਨੂੰ।
ਕੱਦ ਤਾਂ ਦੇਖ ਲਓ ਜੀ ਕਿੱਡਾ।
ਬਾਕੀ ਬਰੀਡ ਦਾ ਅੰਤ ਕੋਈ ਨਹੀਂ, ਗਾਂ ਨੂੰ ਸੇਵਾ ਚੰਗੀ ਹੋਊਗੀ, ਦੁੱਧ ਖੁੱਲਾ ਪਾਜੂ।
ਹਾਂ।
ਮੁੱਲ ਬਾਈ ਇਹਦਾ?
ਹਾਂਜੀ ਹਾਂਜੀ। ਮੁੱਲ ਇਹਦਾ ਛਿਆਲੀ ਹਜ਼ਾਰ ਵੀਰੇ।
ਹੋ ਜੂ ਮਾਨਤਾ ਨੇ?
ਬਸ ਥੋੜਾ ਬਹੁਤਾ ਹੋਊਗਾ ਜੀ।
ਠੀਕ ਹੈ ਜੀ।
ਹਾਂਜੀ।
ਮੁੱਲ ਬਾਈ ਇਹਦਾ ਛਿਆਲੀ ਹਜ਼ਾਰ ਰੁਪਿਆ ਕਰਦੇ ਆ, ਬਾਕੀ ਮਾਨਤਾਨ ਉਹਦੇ ਚ ਹੋ ਜਾਊਗਾ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।